ਹਾਂਜੀ ਭਾਈ ਪਰਮਜੀਤ ਸਿੰਘ ਜੀ ਜੋ ਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਜੋ ਦੋਸ਼ ਲਾਏ ਨੇ ਜਿਹੜੇ ਕੌਂਸਲਰ ਨੇ ਤੁਹਾਡਾ ਕੀ ਕਹਿਣਾ ਉੱਤੇ ਵੇਖੋ ਜੀ ਰਾਜਾ ਵੜਿੰਗ ਜੀ ਪ੍ਰਧਾਨ ਹੋਣ ਦੇ ਨਾਤੇ ਮੈਂ ਨਹੀਂ ਸਮਝਦਾ ਵੀ ਤਾਂ ਘਟਿਆ ਲੈਵਲ ਦੀ ਰਾਜਨੀਤੀ ਕਰਨਗੇ ਸਾਰੀਆਂ ਪਾਰਟੀਆਂ ਨੂੰ ਹੱਕ ਇਲੈਕਸ਼ਨ ਲੜਨ ਦਾ ਚਾਹੇ ਉਹ ਭਾਜਪਾ ਆ ਚਾਹੇ ਅਕਾਲੀ ਦਾ ਲਿਆ ਚਾਹੇ ਕਾਂਗਰਸ ਆ ਚਾਹੇ ਉਹ ਅੰਮ੍ਰਿਤਵਾਰਸ ਦੀ ਕੋਈ ਵੀ ਪਾਰਟੀ ਆ ਬੜੀ ਘਟਿਆ ਸ਼ਬਦਾਵਲੀ ਉਹਨਾਂ ਨੇ ਵਰਤੀ ਇਸ ਮੌਕੇ ਦੇ ਕਿ ਇਹ ਸਖ ਸ਼ੋਅ ਆ ਜਿਨ੍ਹਾਂ ਨੇ 2017 ਚ ਇਹ ਟੀਮ ਹੋ ਆ ਜਿਨ੍ਹਾਂ ਨੇ ਕਾਂਗਰਸ ਦਾ ਐਮਐਲਏ ਬਣਾਇਆ ਤੇ 2019 ਚ ਉਹ ਟੀਮ ਆ ਇਹ ਪੰਥਕਾ ਹਡਾ ਹਲਕਾ ਸੀ ਇਸ ਟੀਮ ਨੇ ਗਰਾਊਂਡ ਲੈਵਲ ਤੇ ਟੀਮ ਜੁੜੀ ਸੀ ਔਰ 2019 ਦੇ ਵਿੱਚ ਇਸ ਟੀਮ ਨੇ ਐਮਪੀ ਜਤਾਇਆ ਇਹੋ ਵਰਕਰ ਸੀ ਔਰ ਜਿਨ੍ਹਾਂ ਨੂੰ ਮੇਰੇ ਖਿਆਲ ਰਾਜਾ ਬਰਿੰਗ ਜੀ ਹੋਣਾ ਨੇ ਇਗਨੋਰ ਮਾਰੀ ਆ 20 ਤੋਂ 25 ਸਾਲ 28 ਸਾਲ ਤੱਕ ਪਾਰਟੀ ਦੀ ਉਹਨਾਂ ਸੇਵਾ ਕੀਤੀ ਆ ਇਹਨਾਂ ਨੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਟਿਕਟਾਂ ਦੇ ਕੇ ਉਹਨਾਂ ਨੂੰ ਉਹਨਾਂ ਨੂੰ ਨੀਵਾ ਬਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਹਨਾਂ ਵਿਚਾਰਿਆਂ ਨੇ ਐਮਸੀ ਇਲੈਕਸ਼ਨ ਦੇ ਵਿੱਚ ਉਹ ਵਿਰੋਧ ਕੀਤਾ ਤੇ ਜਿਹੜੇ ਅਸੀਂ ਪਿੰਡਾਂ ਦੇ ਸਤਾਏ ਸਰਪੰਚਾਂ ਸਾਡੇ ਨਾਲ ਇਹਨਾਂ ਦਾ ਤਾਲਮੇਲ ਹੋਇਆ ਉਸ ਦਿਨ ਕੋਈ ਇਲੈਕਸ਼ਨ ਨਹੀਂ ਸੀ ਹੋ ਰਹੀ ਕੋਈ ਇੱਥੇ ਉਸ ਦਿਨ ਇਹਨਾਂ ਦੇ ਪਿੱਛੇ ਤੁਹਾਨੂੰ ਦੱਸਿਆ ਹੀ ਹਣਾ ਪ੍ਰਧਾਨ ਜੀ ਹੁਣਾਂ ਤਾਂ ਆਂ ਦੀ ਬਾਈਟ ਸੁਣੀ ਹੋਣੀ ਮੈਂ ਵੀ ਚੈਨਲ ਤੇ ਵੇਖ ਰਿਹਾ ਸੀ ਸੋਨੂੰ ਦੋਦੇ ਜੀ ਹੁਣਾਂ ਨੇ ਉਹਨਾਂ ਰਾਜੇ ਵੜਿੰਗ ਤੱਕ ਵੀ ਅਪਰੋਚ ਕੀਤੀ ਸਾਰੀ ਟੀਮ ਨੇ ਕੋਈ ਵਕੀਲ ਸਾਹਿਬ ਨੇ ਕੋਈ ਕਾਰੋਬਾਰ ਕਰਦੇ ਨੇ ਕੁੰਦਰਾ ਜੀ ਨੇ ਸਾਰੀ ਸਹਿਬ ਐਸੇਤ ਨੇ ਲੇਕਿਨ ਇਹਨਾਂ ਦੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਔਰ ਉਹ ਪਰਿਵਾਰ ਆ ਜਿਹੜੇ ਪਰਿਵਾਰ ਨੇ ਪਿੰਡਾਂ 'ਚ ਜਾ ਕੇ ਮੇਰੇ ਖਾਲ ਕੋ ਪਿੰਡ ਨਹੀਂ ਛੱਡਿਆ ਜਿੱਥੇ ਲੀਡਾਂ ਵਾਲੇ ਪਿੰਡਾਂ 'ਚ ਜਾ ਕੇ ਇਹਨਾਂ ਨੇ ਵਰਕਰੀ ਨਹੀਂ ਕੀਤੀ ਤੇ 2017 ਤੇ 2019 'ਚ ਕਾਂਗਰਸ ਐਮਪੀ ਬਣਾਇਆ ਪੰਥਕਲ ਕੇ ਜ ਉਹ ਟੀਮ ਉਹਨਾਂ 'ਚ ਖੁੱਸਣ ਦੀ ਵਜ੍ਹਾ ਨਾਲ ਕਦੇ ਉਹਨਾਂ ਨਾਲ ਅਪਰੋਚ ਕਰ ਰਹੇ ਆ ਕਦੇ ਉਹਨਾਂ ਨੂੰ ਟੈਲੀਫੋਨ ਕਰ ਰਹੇ ਆ ਕਦੇ ਉਹਨਾਂ ਦੇ ਘਰਾਂ ਤੇ ਜਾ ਰਹੇ ਆ ਵੇਖੋ ਵੋਟ ਮੰਗਣਾ ਹਰ ਕਿਸੇ ਦਾ ਆਕਿਆ ਲੋਕਤੰਤਰ ਆ ਲੋਕਤੰਤਰ ਆ ਹਰ ਬੰਦੇ ਨੂੰ ਆਕਿਆ ਮੇਰੇ ਖਿਆਲ ਆ ਕਿ ਪ੍ਰਧਾਨ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਹੱਥ ਜੋੜ ਕੇ ਨਿਮਰਤਾ ਸਹਿਤ ਸਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ ਇਹ ਗੁਰੂ ਅਰਜਨ ਦੇਵ ਦੀ ਵਸਾਈ ਹੋਈ ਨਗਰੀ ਆ ਤੇ ਇਸ ਨਗਰੀ 'ਚ ਵਰਕਰਾਂ ਨੂੰ ਸੂਝਵਾਨਾਂ ਨੂੰ ਪਤਾ ਕਿ ਵੋਟ ਇਸ ਕਿਸ ਪਾਰਟੀ ਨੂੰ ਪਾਉਣੀ ਆ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਪਰਮਜੀਤ ਸਿੰਘ ਜੀ ਹਰ ਬਿਆਨ ਦੇ ਵਿੱਚ ਰਾਜਾ ਵੜਿੰਗ ਜੀ ਕੈਂਕਟਰ ਕਿਹਨੂੰ ਕਹਿੰਦੇ ਨੇ ਵੇਖੋ ਜੀ ਮੈਂ ਉਹਨਾਂ ਦੀ ਜਿਹੜੀ ਮਾਨਸਤਾ ਆ ਉਹਦੇ ਬਾਰੇ ਕਹਿ ਨਹੀਂ ਸਕਦਾ 2019 ਚ ਕਾਂਗਰਸ ਦਾ ਐਮਪੀ ਕਾਂਗਰਸ ਦੀ ਪਾਰਟੀ ਤੇ ਇਹ ਟੀਮ ਜਾ ਕੇ 19 ਚ ਜਿੱਥੋਂ ਵੋਟਾਂ ਲੈ ਰਹੀ ਆ ਅਮਰਪਾਲ ਨੂੰ ਕਿਉਂ ਵੋਟਾਂ ਲਈਆਂ ਇੱਕ ਤਰਫਾ ਪਿੰਡ ਚੋਂ ਕਿਉਂ ਲੀਡ ਲਈ ਇਹ ਸਵਾਲ ਮੇਰੇ ਖਿਆਲਿਆ ਪਹਿਲਾਂ ਵੜਿੰਗ ਸਾਹਿਬ ਹੀ ਦੱਸਣ ਤੇ ਉਦੋਂ ਉਹ ਬੰਦੇ ਸਹੀ ਸੀ ਇਹਨਾਂ ਦੇ ਕੁਝ ਚਾਉਣ ਵਾਲਿਆਂ ਨੇ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਨੇ ਉਹਦਾ ਕੈਰੀਅਰ ਖਤਮ ਕਰ ਲਈ ਸੱਤਾਂ ਭੈਣਾਂ ਦਾ ਇੱਕ ਭਰਾ ਹੋਵੇ ਉਹਦੇ ਭੈਣਾਂ ਤੇ ਉਹਦੀ ਮਾਂ ਤੇ ਉਹਦੇ ਪਰਿਵਾਰਾਂ ਦੇ ਪਰਚੇ ਕਰਕੇ ਉਹਨੂੰ ਜਿਹੜਾ ਮਰਜ਼ੀ ਅੱਤਵਾਦੀ ਬਣਾ ਦੇਣ ਗੈਂਗਸਟਰ ਬਣਾ ਮੇਰੇ ਖਿਆਲ ਸ਼ਾਇਦ ਰਾਜੇ ਵਿੰਗ ਦਾ ਇੰਡੀਵਿਜੂਅਲ ਬਿਆਨ ਹੋਣਾ ਜੋ ਮੈਨੂੰ ਲੱਗਦਾ ਜੀ ਕੀ ਦੱਸਦਾ ਅਕਾਲੀ ਦਰਬਾਰ ਦੀ ਸ਼ੋਭਾ ਖਰਾਬ ਕਰਨ ਵਾਲੇ ਇਹ ਦੇ ਵੇਖੋ ਜੀ ਮੇਰੇ ਖਿਆਲ ਆ ਜੇ ਕੋਈ ਵਰਕਰ ਪਾਰਟੀਆਂ ਚ ਆਉਂਦੇ ਵੀ ਆ ਤੇ ਜਾਂਦੇ ਵੀ ਆ ਇਹਨਾਂ ਦਾ ਮੰਤਨ ਕਰਨਾ ਚਾਹੀਦਾ ਸੀ ਇਹਨਾਂ ਨੂੰ ਕਿ ਸਾਨੂੰ ਛੱਡ ਕੇ ਕਿਉਂ ਗਏ ਆ ਨਾ ਕਿ ਕਿਸੇ ਹੋਰ ਦੇ ਉਲਤੇ ਇਲਜ਼ਾਮ ਲਾ ਕੇ ਕਿਸੇ ਹੋਰ ਦੇ ਮਾਂ ਦੇ ਪੁੱਤ ਨੂੰ ਅੱਤਵਾਦੀ ਜਾਂ ਗੈਂਗਸਟਰ ਜਿੰਨੇ ਵੀ ਉਹਦੇ ਤੇ ਪਰਚੇ ਹੋਏ ਆ ਪਹਿਲਾਂ ਦੇ ਜਾ ਕੇ ਤਸਦੀਕ ਕਰ ਲੈਣ ਜਦੋਂ ਇੱਥੋਂ ਵਿਦੇਸ਼ਾਂ ਚ ਚਲੇ ਗਿਆ ਉਹ ਬੰਦਾ ਵਿਦੇਸ਼ਾਂ ਚ ਚਲੇ ਗਿਆ ਉਸ ਤੋਂ ਬਾਅਦ ਉਸਤੇ ਪਰਚੇ ਦਰਜ ਹੋ ਰਹੇ ਆ ਔਰ ਉਹਨੂੰ ਇੱਕ ਬਾਪਿਆਂ ਦੇ ਲਾੜਲੇ ਪੁੱਤ ਨੂੰ ਕੀ ਕੁਝ ਬਣਾ ਦਿੱਤਾ ਗਿਆ ਮੇਰੇ ਖਿਆਲੇ ਦੱਸਣ ਦੀ ਲੋੜ ਨਹੀਂ ਉਹਦੇ ਪਿੰਡ ਵਾਲਿਆਂ ਨੂੰ ਤੇ ਇਲਾਕੇ ਵਾਲਿਆਂ ਨੂੰ ਜਾ ਕੇ ਪੁੱਛ ਸਕਦੇ ਆ ਇਹ ਵਿੜਿੰਗ ਜੀ ਕਿਹੋ ਜੀ ਸਿਆਸਤ ਕਰਦੇ ਆ ਕਿਹੋ ਜਿਹਾ ਮਾਹੌਲ ਇੱਥੇ ਕ੍ਰੀਏਟ ਕਰਦੇ ਆ ਮੇਰੇ ਖਿਆਲ ਇਹਦਾ ਦਾ ਮਾਹੌਲ ਮੈਂ ਤਾਂ ਤੁਹਾਡੇ ਮਾਧਮੇ ਲਈ ਕਹਿਣਾ ਚਾਹੁੰਗਾ ਵਿੜਿੰਗ ਸਾਹਿਬ ਉੱਤ ਦਾ ਜੋਰ ਲਾਓ ਸੰਗਤ ਗੜੀ ਜਾ ਕੇ ਬੇਨਤੀ ਕਰੋ ਇਦਾਂ ਦਾ ਸਾਡੇ ਮਾਹੌਲ ਨਾ ਖਰਾਬ ਕਰੋ ਸਾਡਾ ਭਾਈਚਾਰਕ ਸ਼ਾਂਝ ਜਾਂ ਕਿਸੇ ਨਾਲ ਫਰੋਤੀ ਵਾਲੀ ਗੱਲ ਜੇ ਕੋਈ ਫਰੋਤੀ ਕਰਦਾ ਤੁਸੀਂ ਪੁਲਿਸ ਕੰਪਲੇਨ ਕਰੋ ਉਹਦਾ ਪਰਿਵਾਰ ਇਹਦਾ ਸਾਰਾ ਫੈਮਿਲੀ ਬੈਠੀ ਆ ਉਹ ਮੀਡੀਆ ਸਾਹਮਣੇ ਆ ਜਾਣ ਉਹਨਾਂ ਖਿਲਾਫ ਕੰਪਲੇਨ ਕਰਨ ਇਹ ਕਿਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ ਕਿਸੇ ਦੇ ਰਿਸ਼ਤੇ ਬਣਾਏ ਜਾਂਦੇ ਆ ਮੇਰੇ ਖਿਆਲ ਇਦਾਂ ਦੇ ਰਿਸ਼ਤੇ ਇਹੋ ਜੀਆਂ ਗੱਲਾਂ ਸਾਡੇ ਇਲਾਕੇ ਸ਼ੁਭ ਨਹੀਂ ਬਾਕੀ ਸਰਪੰਚਾਂ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਜਾਪੇ ਮੈਂ ਤੇ ਅਪੀਲ ਕਰੂੰਗਾ ਵੀ ਆਪਣੇ ਜਿਹੜੇ ਵੀ ਪੜ੍ਹੇ ਲਿਖੇ ਉਮੀਦਵਾਰ ਨੇ ਜਿਨ੍ਹਾਂ ਤੋਂ ਤੁਹਾਨੂੰ ਭਰੋਸਾ ਨੇ ਉਹਨਾਂ ਨੂੰ ਤੁਸੀਂ ਵੋਟਾਂ ਪਾਓ ਸਾਡੇ ਪ੍ਰਿੰਸੀਪਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇੱਕ ਪੜ੍ਹੇ ਲਿਖੇ ਸੂਝਵਾਨ ਤੇ ਧਰਮੀ ਫੌਜੀ ਨੇ ਜੋ ਜਿਨ੍ਹਾਂ ਦੀ ਪੰਥ ਨੂੰ ਤੇ ਕੌਮ ਨੂੰ ਦੇਣ ਆ ਤੇ ਉਸ ਪਰਿਵਾਰ ਨੂੰ ਮੇਰੇ ਖਿਆਲ ਹੈ ਵੋਟ ਪਾ ਕੇ ਤੇ ਜਿਤਾਇਆ ਜਾਵੇ ਤਾਂ ਵੀ ਆਉਣ ਵਾਲੇ ਸਮੇਂ ਦੇ ਧਰਮੀ ਪਰਿਵਾਰਾਂ ਦਾ ਜਿਹੜਾ ਮਾਨ ਸਨਮਾਨ ਹੋ ਸਕੇ ਜੋ ਸ਼੍ਰੋਮਣੀ ਅਕਾਲੀ ਦਲ ਨੇ ਮਾਨ ਸਨਮਾਨ ਬਹੁਤ ਚਿਰ ਬਾਅਦ ਦਿੱਤਾ ਪਰਮਜੀਤ ਸਿੰਘ ਜੀ ਇੱਕ ਇਹਨਾਂ ਦਾ ਹੋਰ ਪ੍ਰਧਾਨ ਜੀ ਜਨਾ ਇਲਜ਼ਾਮ ਲਾਉਂਦੇ ਨੇ ਕਿ ਜਿਹੜਾ ਇਹ ਕਹਿੰਦੇ ਪਏ ਨੇ ਕਿ ਧਰਮੀ ਫੌਜੀ ਦੀ ਪਤਨੀ ਆ ਉਹ ਕਹਿੰਦੇ ਉਹਨਾਂ ਦਾ ਤਾਂ ਨਾਂ ਹੈਗਾ ਹੀ ਨਹੀਂ ਆ ਤੇ ਨਾ ਹੀ ਅਜੇ ਤੱਕ ਉਹ ਸਾਹਮਣੇ ਆਇਆ ਹੈ ਵੇਖੋ ਜੀ ਤੁਸੀਂ ਇਹਦੇ ਪ੍ਰੂਫ ਲੈਣੇ ਆ ਤੁਹਾਨੂੰ ਅਸੀਂ ਅੱਜ ਹੀ ਪ੍ਰੂਫ ਵੀ ਦੇ ਦਨੇ ਜਿਹੜੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਚ ਨੌਕਰੀ ਕੀਤੀ ਆ ਜਿਹੜੀ ਵੀ ਚੀਜ਼ ਲੈਣੀ ਆਉਣ ਕੈਮਰਾ ਤੁਸੀਂ ਵਿਰਿੰਗ ਸਾਹਿਬ ਨੂੰ ਸਿੱਧੀ ਮੇਲ ਪਾ ਦਨੇ ਆ ਜੀ ਉਹਦਾ ਵਟਸਐਪ ਤੇ ਵੀ ਕਾਲ ਦਿੰਦੇ ਆ ਬਜਾਏ ਇਹ ਪ੍ਰੋਪਾਗੈਂਡੇ ਕਰਨ ਦੇ ਇਹਨਾਂ ਨੂੰ ਇਹਨਾਂ ਦੀ ਸਰਕਾਰ ਨੇ ਕੰਮ ਕੀਤੇ ਆ ਉਹ ਕਹਿੰਦੇ ਇਹਨਾਂ ਦੀ 17 ਇਹਨਾਂ ਦੀ 2017 ਤੋਂ ਲੈ ਕੇ 22 ਤੱਕ ਸਰਕਾਰ ਰਹੀ ਕਾਂਗਰਸ ਦੀ ਆਪਣੇ ਕੰਮਾਂ ਦੇ ਭੇਜ ਤੇ ਇਹਨਾਂ ਕੱਲੇ ਕੱਲੇ ਘਰ ਨੂੰ ਨੌਕਰੀ ਦਿੱਤੀ ਆ ਮੇਰੇ ਖਿਆਲ ਆ ਇਹਨਾਂ ਨੂੰ ਸਾਡੀਆਂ ਕਮੀਆਂ ਲੱਭਣ ਦੀ ਬਜਾਏ ਆਪਣੇ ਕੀਤੇ ਹੋਏ ਕੰਮ ਜੋ ਇਹਨਾਂ ਨੇ 2002 ਤੋਂ ਲੈ ਕੇ 7 ਤੱਕ ਤੇ ਜੋ ਇਹਨਾਂ 17 ਤੋਂ 22 ਤੱਕ ਵੇਖੋ ਇਹਨਾਂ ਬੇਅਦਬੀ ਦੇ ਵੀ ਦੋਸ਼ੀ ਲੱਭ ਘੱਤੇ ਇਹਨਾਂ ਇਕੱਲੇ-ਇਕੱਲੇ ਨੂੰ ਨੌਕਰੀ ਵੀ ਦੇਦ ਘੱਤੀ ਇਹਨਾਂ ਨੇ ਨਸ਼ਾ ਵੀ ਪੰਜਾਬ ਚੋਂ ਬੰਦ ਕਰਤਾ ਤੇ ਇਹਨਾਂ ਨੇ ਜਿੰਨੀਆਂ ਸਹੂਲਤਾਂ ਦਿੱਤੀਆਂ ਮੇਰੇ ਖਿਆਲ ਇਹਨਾਂ ਨੂੰ ਉਸ ਮੁੱਦੇ ਤੇ ਲਾਮਨੀ ਚਾਹੀਦੀ ਆ ਇਹਨਾਂ ਨੂੰ ਸਾਡੀ ਫਿਕਰ ਨਹੀਂ ਚਾਹੀਦੀ ਅਸੀਂ ਕੌਣ ਆ ਅਸੀਂ ਕੌਣ ਆ ਅਸੀਂ ਕੀ ਕਰਦੇ ਆ ਸਾਡਾ ਕੀ ਰਿਸ਼ਤਾ ਆ ਪਤਾ ਨਹੀਂ ਮੇਰੇ ਖਿਆਲ ਇਹ ਜੀ ਰਾਜਨੀਤੀ ਨਹੀਂ ਕਰਨੀ ਜੀ ਪੰਮਾ ਜੀ ਕਿਉਂ ਬਾਰ-ਬਾਰ ਮੰਗ ਕਰਦੇ ਪਏ ਨੇ ਕਿ ਹਜੇ ਤੱਕ ਧਰਮੀ ਫੌਜੀ ਸਾਹਮਣੇ ਕਿਉਂ ਨਹੀਂ ਆਇਆ ਮੈਂ ਤੁਹਾਡੇ ਚੈਨਲ ਦੇ ਦੇ ਮਾਧਿਮ ਰਹੀਂ ਚੈਲੰਜ ਕਰਨਾ ਚਾਹਣਾ ਸਾਡੇ ਨਾਲ ਆਣ ਕੇ ਮੇਜ਼ ਤੇ ਬਹਿ ਜਾਣ ਤੇ ਡਾਕੂਮੈਂਟ ਅਸੀਂ ਵਿਖਾ ਲੰਨੇ ਆ ਜੇ ਅਸੀਂ ਧਰ ਸਾਡਾ ਕੈਂਡੀਡੇਟ ਧਰਮੀ ਫੌਜੀ ਨਾ ਆਇਆ ਕੀ ਇਹ ਸਾਡੇ ਸਮਰਥਨ 'ਚ ਬਹਿਣਗੇ ਜੇ ਇਹ ਸਾਬਤ ਨਾ ਕਰ ਸਕੇ ਅਸੀਂ ਇਲੈਕਸ਼ਨ ਨਹੀਂ ਲੜਾਂਗੇ ਸਾਡੇ ਨਾਮ 'ਤੇ ਜਦੋਂ ਵੀ ਟਾਈਮ ਰੱਖਣ ਵਿਦਨ ਸਬੂਤ ਤੁਹਾਡੇ ਗਾੜੀ ਖੜੇ ਹੋ ਜਾਣਗੇ